ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਸ ਦੇਸ਼ ਦੇ ਜਿਹੜੇ ਲੀਡਰ ਅੱਜ ਕੁਰਸੀਆਂ ਤੇ ਬੈਠੇ ਆ, ਵੱਡੇ ਵੱਡੇ ਅਹੁਦੇ ਆ ਜਿਨ੍ਹਾਂ ਦੇ ਕੋਲੇ, ਕੀ ਉਹਨਾਂ ਨੇ ਕਿਸੇ ਦਿਨ ਸੰਵਿਧਾਨ ਦੀਆਂ ਕਾਪੀਆਂ ਨਹੀਂ ਸਾੜੀਆਂ? ਉਹ ਸੰਵਿਧਾਨ ਦੀਆਂ ਕਾਪੀਆਂ ਸਾੜਨ ਤੇ ਦੇਸ਼ ਭਗਤ, ਤੇ ਜੇਕਰ ਇੱਕ ਕੋਈ ਭੁੱਲਿਆ ਭਟਕਿਆ ਨੌਜਵਾਨ ਮੂਰਤੀ ਤੇ ਚੜ੍ਹ ਗਿਆ ਤੇ ਉਹ ਦੇਸ਼ ਦਾ ਗਦਾਰ। ਉਹ ਵਾਹ ਓਏ ਲੋਕੋ, ਨਹੀਂ ਤੁਹਾਡੀਆਂ ਰੀਸਾਂ ਭਰਾਵੋ। ਜੇਕਰ ਉਸ ਨੌਜਵਾਨ ਦੇ ਨਾਲ ਇਸ ਦੇਸ਼ ਦੇ ਸੰਵਿਧਾਨ ਨੇ, ਤੁਹਾਨੂੰ ਪਤਾ ਹੈ ਕਿ ਕਿੰਨਾ ਕੁ ਉਹਦੇ ਨਾਲ ਕੋਈ ਅਨਿਆਏ ਧੱਕਾ ਹੋ ਸਕਦਾ ਹੈ। ਕਈਆਂ ਦੀ ਜੇਲ੍ਹਾਂ ਦੇ ਵਿੱਚ ਬੈਠਿਆਂ ਦੀ ਉਮਰ ਲੰਘ ਜਾਂਦੀ ਹੈ। ਦੋਸਤੋ, ਕੋਈ ਛੱਡਦਾ ਨਹੀਂ। ਇਹ ਦੇਸ਼ ਦਾ ਕਾਨੂੰਨ ਸਬੂਤ ਮੰਗਦਾ ਹੈ। ਬੰਦਾ ਚਾਹੇ ਸਾਹਮਣੇ ਅੱਖਾਂ ਦੇ ਮਰ ਜੇ, ਪਰ ਉਹ ਕਹਿੰਦਾ ਲਿਆ ਭਾਈ, ਮਾਰਨ ਵਾਲਾ ਕੌਣ ਸੀ, ਉਹਦਾ ਸਬੂਤ ਲਿਆ। ਤੇ ਦੋਸਤੋ, ਹੋ ਸਕਦਾ ਉਸ ਨੌਜਵਾਨ ਦੇ ਨਾਲ ਕੋਈ ਵਧੀਕੀ ਹੋਈ ਹੋਵੇ, ਉਹ ਗੁੱਸੇ ਦਾ ਮਾਰਿਆ ਜਾ ਰਿਹਾ, ਇਮੋਸ਼ਨਲ ਹੋਇਆ, ਮੂਰਤੀ ਤੇ ਚੜ੍ਹ ਗਿਆ ਹੋਵੇ। ਪਹਿਲਾਂ ਪਤਾ ਕਰੋ, ਕੁਝ ਦਿਨ ਉਡੀਕੋ, ਪਰ ਉਹਨੂੰ ਪਹਿਲਾਂ ਹੀ ਭਰਾਵੋ ਦੇਸ਼ ਦਾ ਗਦਾਰ ਨਾ ਬਣਾ ਦਿਆ ਕਰੋ। ਤੇ ਜਿਹੜੇ ਦੇਸ਼ ਦੇ ਗਦਾਰ ਹੈ, ਜਿਹੜੇ ਦੇਸ਼ ਨੂੰ ਲੁੱਟ ਕੇ ਖਾ ਗਏ ਲੀਡਰ ਲੋਕ ਇੱਥੋਂ ਦੇ, ਅੱਜ ਕੋਈ ਮੰਤਰੀ ਬਣਿਆ ਬੈਠਾ, ਕੋਈ ਐਮ ਐਲ ਏ ਤੇ ਕੋਈ ਐਮ ਪੀ ਬਣਿਆ ਬੈਠਾ ਹੈ, ਤੇ ਉਹਨਾਂ ਨੇ ਇਸ ਦੇਸ਼ ਦੇ ਸੰਵਿਧਾਨ ਦੀ ਰਾਖੀ ਕੀਤੀ ਹੈ। ਇਹ ਦੇਸ਼ ਦਾ ਸੰਵਿਧਾਨ ਕਹਿੰਦਾ ਕਿ ਤੁਸੀਂ ਇਸ ਦੇਸ਼ ਨੂੰ ਲੁੱਟ ਕੇ ਖਾ ਜਾਓ, ਤੁਸੀਂ ਬਾਹਰਲੀਆਂ ਸਵਿਸ ਬੈਂਕਾਂ ਦੇ ਵਿੱਚ ਪੈਸਾ ਧਰ ਲਓ ਤੇ ਇੱਥੇ ਗਰੀਬਾਂ ਨੂੰ ਤੁਸੀਂ ਲੁੱਟ-ਲੁੱਟ ਕੇ ਆਪਣੇ ਖਜ਼ਾਨੇ ਭਰ ਲਓ। ਇਹ ਸੰਵਿਧਾਨ ਦੀ ਬੇਅਦਬੀ ਹੈ ਕਿ ਇੱਕ ਮੂਰਤੀ ਤੇ ਚੜ੍ਹ ਕੇ ਗੁੱਸੇ ਦੇ ਵਿੱਚ ਆਏ ਭੁੱਲੇ ਭਟਕੇ ਨੌਜਵਾਨ ਦੇ ਵੱਲੋਂ ਮੂਰਤੀ ਤੇ ਚੜ੍ਹ ਜਾਣਾ ਬੇਅਦਬੀ ਲੱਗਦਾ ਤੁਹਾਨੂੰ? ਇਸ ਦੇਸ਼ ਦੇ ਵਿੱਚ ਔਰਤਾਂ ਦੀ ਪੱਤ ਲੁੱਟੀ ਜਾ ਰਹੀ ਹੈ, ਔਰਤਾਂ ਨੰਗੀਆਂ ਕਰਕੇ ਤੋਰੀਆਂ ਜਾ ਰਹੀਆਂ, ਉਹਨਾਂ ਦੋਸ਼ੀਆਂ ਦੇ ਉੱਤੇ ਕੋਈ ਪਰਚਾ ਦਰਜ ਨਹੀਂ ਹੋ ਰਿਹਾ, ਲੋਕਾਂ ਨੂੰ ਜਿਉਂਦਿਆਂ ਨੂੰ ਅੱਗ ਲਾਈ ਜਾ ਰਹੀ ਹੈ, ਗਰੀਬਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲ ਰਹੇ ਹੈ, ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਸਜ਼ਾਵਾਂ ਆਪਣੀਆਂ ਪੂਰੀਆਂ ਕਰਨ ਦੇ ਬਾਵਜੂਦ ਜੇਲ੍ਹਾਂ ਦੇ ਵਿੱਚ ਬੈਠੇ ਸਜ਼ਾ ਭੁਗਤ ਰਹੇ ਹੈ। ਇਹ ਬੇਅਦਬੀ ਤੁਹਾਨੂੰ ਵੱਡੀ ਨਜ਼ਰ ਨਹੀਂ ਆਉਂਦੀ? ਉਹ ਨੌਜਵਾਨ ਤੇ ਤੁਹਾਨੂੰ ਨਜ਼ਰ ਆਉਂਦਾ, ਵਿੱਚ ਕਹਿ ਰਹੇ ਹੈ ਕਿ ਉਹਦੇ ਉੱਤੇ ਐਨ ਐਸ ਏ ਲੱਗੇ, ਕੋਈ ਕਹਿੰਦਾ ਯੂ ਏ ਪੀ ਏ ਲੱਗੇ। ਕਿਉਂ ਭਾਈ ਯੂ ਏ ਪੀ ਏ ਤੁਹਾਡੇ ਤੇ ਨਾ ਲੱਗੇ, ਐਨ ਐਸ ਏ ਤੁਹਾਡੇ ਤੇ ਨਾ ਲੱਗੇ? ਤੁਸੀਂ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਕੀ ਕੰਮ ਕੀਤਾ? ਤੁਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹੋ ਜਿਹੜੇ ਕਹਿੰਦੇ ਹੋ ਐਨ ਐਸ ਏ ਲੱਗੇ? ਜਿਹੜੇ ਲੁੱਟ ਕੇ ਖਾ ਗਏ ਵੱਡੇ ਵੱਡੇ ਐਮ ਪੀ ਐਮ ਐਲ ਏ, ਜਿਹੜੇ ਅੱਜ ਉੱਤੇ ਜਾ ਕੇ ਦੁੱਧ ਨਾਲ ਉਹ ਬੁੱਤ ਨੂੰ ਧੋਂਦੇ ਫਿਰਦੇ ਆ, ਕੋਈ ਮੱਥਾ ਟੇਕਦਾ ਅੰਬੇਦਕਰ ਨੂੰ, ਵੋਟਾਂ ਦੇ ਮਾਰੇ ਸਾਰੇ ਢੰਗ ਕਰਦੇ ਆ। ਇਹ ਅੱਜ ਦੁੱਧ ਨਾਲ ਧੋਂਦੇ ਫਿਰਦੇ ਆ, ਤੁਸੀਂ ਪਹਿਲਾਂ ਕਿੱਥੇ ਸੀ? ਉਹ ਜਿਹੜੇ ਦਲਿਤ ਲੋਕ ਆ ਭੁੱਖੇ ਮਰਦੇ ਆ, ਗਰੀਬੀ ਦੀ ਰੇਖਾ ਤੋਂ ਥੱਲੇ ਆ, ਰੋਟੀ ਤੋਂ ਮੁਹਤਾਜ ਨੇ, ਭੁੱਖੇ ਘਰਾਂ ਦੇ ਵਿੱਚ ਸੌਂਦੇ ਆ, ਤੁਸੀਂ ਮੂਰਤੀ ਨੂੰ ਦੁੱਧ ਦੀ ਨਾਲ ਧੋਣ ਦੀ ਬਜਾਏ ਕਿਸੇ ਗਰੀਬ ਦੇ ਜਾ ਕੇ ਬੱਚੇ ਨੂੰ ਦੁੱਧ ਪਿਆਉਂਦੇ।
ਮੈਂ ਤੁਹਾਨੂੰ ਫੇਰ ਮੰਨਦਾ ਕਿ ਤੁਸੀਂ ਐਮਪੀ ਐਮਐਲਏ ਚੰਗੇ ਹੋ, ਤੁਸੀਂ ਸਿਆਸਤ ਕਰਦੇ ਹੋ। ਤੁਸੀਂ ਅੱਜ ਬੁੱਤ ਨੂੰ, ਜਦੋਂ ਨੌਜਵਾਨ ਭੁੱਲਿਆ ਭਟਕਿਆ ਕੋਈ ਬੁੱਤ ਤੇ ਚੜ੍ਹ ਗਿਆ, ਅੱਜ ਕੋਈ ਉਹਨੂੰ ਦੁੱਧ ਨਾ ਧੋਣ ਦੀਆਂ ਗੱਲਾਂ ਕਰਦਾ ਹੈ, ਕੋਈ ਉਹਨੂੰ ਪਾਣੀ ਨਾ ਧੋਂਦਾ ਹੈ, ਕੋਈ ਕਹਿੰਦਾ ਅਸੀਂ ਖੂਨ ਦੇ ਦਿਆਂਗੇ। ਤੁਸੀਂ ਉਦੋਂ ਭਾਈ ਡਾਕਟਰ ਅੰਬੇਦਕਰ ਦੀ ਸੋਚ ਤੁਹਾਡੇ ਵਿੱਚ ਨਹੀਂ ਆਈ ਸੀ ਲੀਡਰਾਂ ਦੇ ਵਿੱਚ? ਜਦੋਂ ਲੋਕ ਘਰਾਂ ਦੇ ਵਿੱਚ ਭੁੱਖੇ ਸੌਂਦੇ ਆ ਤੇ ਗਰੀਬਾਂ ਦੇ ਬੱਚੇ ਵਿੱਦਿਆ ਨਹੀਂ ਪੜ੍ਹ ਸਕਦੇ, ਚੰਗੇ ਕੋਰਸ ਨਹੀਂ ਕਰ ਸਕਦੇ, ਅੱਜ ਤੁਸੀਂ ਬੁੱਤ ਕੋਲੇ ਜਾ ਕੇ ਸਾਰੇ ਡਾਕਟਰ ਅੰਬੇਦਕਰ ਦੇ ਬੀਬੇ ਪੁੱਤ ਬਣ ਗਏ। ਪਹਿਲਾਂ ਤੁਸੀਂ ਕਿੱਥੇ ਸੀ? ਮੈਂ ਚਾਹੁੰਦਾ ਉਹ ਨੌਜਵਾਨ ਸੌ ਨੜਿਨਵੇਂ ਪਰਸੈਂਟ ਉਹ ਨੌਜਵਾਨ ਬੇਦੋਸ਼ ਹੋ ਸਕਦਾ ਹੈ, ਕਿਉਂਕਿ ਉਹਦੇ ਮਨ ਨੂੰ ਕੋਈ ਹੋ ਸਕਦਾ ਉਹਦੇ ਮਨ ਨੂੰ ਸੱਟ ਲੱਗੀ ਹੋਵੇ ਜਾਂ ਉਹਦੇ ਮਨ ਤੇ ਕੋਈ ਲੋਡ ਹੋਵੇ, ਦਿਮਾਗ ਤੇ ਬੋਝ ਹੋਵੇ, ਉਹ ਮੂਰਤੀ ਤੇ ਚੜ੍ਹ ਗਿਆ। ਇਸ ਦੇਸ਼ ਦੀ ਸੰਵਿਧਾਨ ਦੀ ਲੁੱਟ ਕਰਨ ਵਾਲੇ, ਸੰਵਿਧਾਨ ਦੀ ਪੱਤ ਲੁੱਟਣ ਵਾਲੇ ਲੋਕ ਦੋਸ਼ੀ ਹੋਏ ਕੋ ਨੌਜਵਾਨ ਹੋਇਆ? ਕਮਾਲ ਦੀ ਗੱਲ ਹੈ ਯਾਰ, ਤੁਸੀਂ ਜਿੱਧਰ ਨੂੰ ਹਵਾ ਚੱਲਦੀ ਹੈ ਟੱਚ ਟੱਚ ਤੁਸੀਂ ਕਹਿ ਦਿੰਦੇ ਹੋ ਕਿ ਉਹ ਨੌਜਵਾਨ ਤੇ ਐਨ ਐਸ ਏ ਲੱਗੇ, ਕੋਈ ਕਹਿੰਦਾ ਜੀ ਉਹ ਤੇ ਯੂ ਏ ਪੀ ਏ ਲੱਗੇ, ਕੋਈ ਕਹਿੰਦਾ ਉਹਨੂੰ ਫਾਂਸੀ ਦਿਓ। ਕੀ ਗੱਲ, ਫਾਂਸੀ ਤੁਹਾਨੂੰ ਨਹੀਂ ਲੱਗਣੀ ਚਾਹੀਦੀ? ਤੁਹਾਡੇ ਲੀਡਰਾਂ ਨੂੰ ਨਹੀਂ ਲੱਗਣੀ ਚਾਹੀਦੀ ਜਿਹੜਿਆਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ? ਉਹ ਦੇਸ਼ ਨੂੰ ਲੁੱਟੀ ਜਾਂਦੇ ਆ ਤੇ ਤੁਸੀਂ ਉਹਨਾਂ ਨੂੰ ਆਏ ਸਾਲ ਵੋਟਾਂ ਪਾਉਂਦੇ ਹੋ ਤੇ ਤੁਸੀਂ ਵੀ ਭਾਗੀਦਾਰ ਬਣਦੇ ਉਹਨਾਂ ਨੂੰ ਵੋਟਾਂ ਪਾ ਕੇ। ਤੁਸੀਂ ਕਿੰਨੇ ਕੁ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੰਦੇ ਵੋਟਾਂ 'ਚ ਜਿਤਾਏ ਨੇ? ਕਿੰਨੀ ਕੁ ਤੁਸੀਂ ਦਲਿਤ ਲੋਕਾਂ ਦੀ ਮਦਦ ਕਰਦੇ ਹੋ ਪਿੰਡਾਂ ਦੇ ਵਿੱਚ? ਹੁਣ ਤੁਸੀਂ ਅੰਬੇਦਕਰ ਦੇ ਬੀਬੇ ਪੁੱਤ ਬਣ ਕੇ ਸਾਰੇ ਉਸ ਨੌਜਵਾਨ ਤੇ ਚੜ੍ਹ ਕੇ ਆ ਗਏ। ਤੁਹਾਨੂੰ ਸੋਚਣਾ ਚਾਹੀਦਾ। ਕੋਈ ਕਹਿ ਰਿਹਾ ਕਿ ਉਹ ਅੰਮ੍ਰਿਤਪਾਲ ਦੇ ਨਾਲ ਰਲਿਆ ਹੋਇਆ, ਉਹਨੇ ਅੰਮ੍ਰਿਤਪਾਲ ਤੋਂ ਅੰਮ੍ਰਿਤ ਛਕਿਆ, ਪਹਿਲਾਂ ਉਹ ਦੁਬਈ ਤੋਂ ਆਇਆ, ਅੰਮ੍ਰਿਤਪਾਲ ਨਾਲ ਬਹਿ ਕੇ ਸਾਜ਼ਿਸ਼ ਕੀਤੀ ਹੈ ਤਾਂ ਮੂਰਤੀ ਤੇ ਚੜ੍ਹਿਆ। ਕੋਈ ਕਹਿੰਦਾ ਅਕਾਲ ਤਖਤ ਦੇ ਜਥੇਦਾਰ ਨੂੰ ਬਿਆਨ ਦੇਣਾ ਚਾਹੀਦਾ। ਕਿਸੇ ਨੇ ਨਹੀਂ ਬਿਆਨ ਦੇਣਾ ਤੁਹਾਡੇ ਮਗਰ ਲੱਗ ਕੇ ਕੁੱਤੇ ਬਿੱਲਿਆਂ ਦੇ। ਕਿਉਂ ਅਸੀਂ ਕਿਸੇ ਦੇ ਮਗਰ ਲੱਗ ਕੇ ਬਿਆਨ ਦਈਏ? ਤੁਸੀਂ ਸਾਡੀ ਕੀ ਦੁਰਦਸ਼ਾ ਕੀਤੀ ਹੋਈ ਹੈ? ਤੁਸੀਂ ਆ ਗਏ ਵੱਡੇ ਸੰਵਿਧਾਨ ਨੂੰ ਮੰਨਣ ਵਾਲੇ। ਅਸੀਂ ਸਿੱਖ ਕੌਮ ਨੇ ਸੰਵਿਧਾਨ ਦਾ ਸਿਰ ਉੱਚਾ ਰੱਖਿਆ। ਜਦੋਂ ਝੰਡਾ ਫੜ ਕੇ ਜਦੋਂ ਜੰਗ ਦੇ ਵਿੱਚ ਮੂਹਰੇ ਤੁਰਨਾ ਸੀ, ਗਾਂਧੀ ਨੇ ਕਹਿਤਾ ਸੀ ਬਾਪੂ ਖੜਕ ਸਿੰਘ ਨੂੰ ਕਿ ਤੁਸੀਂ ਮੂਹਰੇ ਲੱਗੋ, ਮੈਨੂੰ ਡਰ ਲੱਗਦਾ ਹੈ। ਤੇ ਖੜਕ ਸਿੰਘ ਨੇ ਕਿਹਾ ਸੀ ਕਿ ਸਾਡਾ ਰੰਗ ਫਿਰ ਉੱਪਰ ਕਰ ਦਿਓ। ਤੇ ਜਦੋਂ ਹੁਣ ਬਾਰਡਰਾਂ ਦੇ ਉੱਤੇ ਲੜਾਈ ਲੱਗਦੀ, ਉਦੋਂ ਸਿੱਖ ਫੌਜੀ ਸਾਡੇ ਸੰਵਿਧਾਨ ਦਾ ਝੰਡਾ ਫੜ ਕੇ ਮੂਹਰੇ ਆਉਂਦੇ ਐ। ਉਹੀ ਸੰਵਿਧਾਨ ਦੇ ਝੰਡੇ ਦੀਆਂ ਸਾਡੇ ਨੌਜਵਾਨਾਂ ਦੇ ਲਾਸ਼ਾਂ ਦੇ ਉੱਤੇ ਕੱਫਣ ਪਏ ਹੁੰਦੇ ਐ। ਤੇ ਅੱਜ ਤੁਸੀਂ ਉਹੀ ਨੌਜਵਾਨਾਂ ਨੂੰ ਦੇਸ਼ ਧਰੋਹੀ ਕਹਿੰਦੇ ਹੋ। ਜੇ ਇੱਕ ਪਰਿਵਾਰ ਦਾ, ਗਰੀਬ ਪਰਿਵਾਰ ਦਾ ਬੱਚਾ ਮੂਰਤੀ ਦੇ ਉੱਤੇ ਚੜ੍ਹ ਗਿਆ ਤੇ ਕੀ ਹੋ ਗਿਆ? ਤੇ ਜਿਹੜੇ ਇਸ ਦੇਸ਼ ਦੀ ਸੰਵਿਧਾਨ ਦੀ ਲੁੱਟ ਕਰ ਰਹੇ ਐ ਤੇ ਜਿਹੜੇ ਸੰਵਿਧਾਨ ਦੀ ਰੱਖਿਆ ਕਰਨ ਵਾਲੇ ਸਿੱਖ ਨੇ, ਜਿਨ੍ਹਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਸੰਵਿਧਾਨ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਤੁਸੀਂ ਅੱਜ ਦੇਸ਼ ਧਰੋਹੀ ਕਹਿੰਦੇ ਹੋ? ਉਹਨਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ? ਸ਼ਰਮ ਮੰਨੋ ਯਾਰ, ਸ਼ਰਮ ਮੰਨੋ।
ਜਿੱਧਰ ਨੂੰ ਬਾਤ ਚੱਲਦੀ ਹੈ ਲੋਕੋ, ਉੱਧਰ ਦੇ ਹੋ ਕੇ ਨਾ ਰਿਹਾ ਕਰੋ। ਬਾਤ ਦੇ ਉਲਟ ਖੜਨਾ ਪੈਂਦਾ ਹੈ, ਫਿਰ ਇਤਿਹਾਸ ਸਿਰਜਣੇ ਪੈਂਦੇ ਆ। ਸਾਨੂੰ ਗੁਰੂ ਦਾ ਸੁਨੇਹਾ ਹੈ, ਕਿਸੇ ਨਾਲ ਜ਼ਬਰ ਤੇ ਜ਼ੁਲਮ ਹੁੰਦਾ ਹੈ, ਉਹਦੇ ਨਾਲ ਖੜ ਜਿਆ ਕਰੋ। ਚੱਲਦੀ ਬਾਤ ਦੇ ਵਿੱਚ, ਚੱਲਦੀ ਭੇਡਾਂ ਦੇ ਬੱਗ ਦੇ ਵਿੱਚ ਭੇਡੂ ਨਾ ਬਣ ਜਿਆ ਕਰੋ, ਬੱਗ ਦੇ ਵਿੱਚ ਭੇਡਾਂ ਨਾ ਬਣ ਜਿਆ ਕਰੋ। ਵੱਖਰੇ ਹੋਣਾ ਪੈਂਦਾ ਹੈ, ਨਿਖੜਨਾ ਪੈਂਦਾ ਹੈ। ਦੇਖਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਨੌਜਵਾਨ ਨਾਲ ਕੀ ਵਾਪਰਦੀ ਹੈ ਤੇ ਕੀ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।